ਬਾਬਿਓ, ਉਹਨਾਂ ਨੂੰ ਜਵਾਬ ਦੇਣ ਲੱਗਾ ਲੋਕਾਂ ਨੂੰ ਜਿਹੜੇ ਕਹਿੰਦੇ ਸੰਨੀ ਦਿਓਲ ਕਿੱਥੇ, ਚਮਕੀਲਾ ਕਿੱਥੇ, ਚਮਕੀਲੇ ਨੂੰ ਕੌਣ ਪੁੱਛਦਾ ਸੀ। ਹੁਣ ਉਹ ਵੀ ਜ਼ਿਆਦਾਤਰ ਹੀ ਚੱਕ ਦਿੱਤੀ ਅੱਤ, ਤਾਂ ਕਰਕੇ ਮੈਂ ਕਹਿਣ ਲੱਗਾ, ਮੈਨੂੰ ਕਮੈਂਟ ਮੈਸੇਜ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਚਮਕੀਲਾ ਕਲਾਕਾਰੀ 'ਚ ਕਿਸੇ ਨਾਲੋਂ ਘੱਟ ਸੀ? ਕਿਉਂ ਤੁਹਾਨੂੰ ਇੰਨਾ ਪਤਾ ਕਿ ਜਦੋਂ ਬਾਹਰਲੇ ਮੁਲਕ ਕੈਨੇਡਾ 'ਚ ਕਿਤੇ ਅਰਬ 'ਚ ਸ਼ੋਅ ਲੱਗਦੇ ਸੀ, ਉੱਥੇ ਬਹੁਤਾ ਐਕਟਰਾਂ ਨੂੰ ਨਹੀਂ ਸੀ ਪਸੰਦ ਕੀਤਾ ਜਾਂਦਾ, ਕਿਉਂਕਿ ਇਹਨਾਂ ਨੇ ਮਗਰ ਫਿਲਮੀ ਗਾਣੇ ਹਿੰਦੀ ਲਾ ਕੇ ਨੱਚਣਾ ਹੁੰਦਾ ਸੀ ਅਤੇ ਪੰਜਾਬੀ ਸਿੰਗਰਾਂ ਨੇ ਉੱਥੇ ਗਾਣਾ ਹੁੰਦਾ ਸੀ। ਚਮਕੀਲੇ ਦਾ ਸ਼ੋਅ ਸੀਗਾ ਅਤੇ ਉੱਥੇ ਕਿਤੇ ਸੰਨੀ ਦਿਓਲ ਦਾ ਵੀ ਸੀਗਾ ਉਹ ਤੋਂ ਇੱਕ ਦੂਜੇ ਦਿਨ ਹੈ ਨਾ, ਤਾਂ ਸ਼ਾਇਦ ਉੱਦਣ ਹੀ ਸੀਗਾ, ਪਤਾ ਨਹੀਂ, ਤਾਂ ਉਹ ਕੈਂਸਲ ਕਰਤਾ ਸੀਗਾ ਕਿ ਉੱਥੇ ਚਮਕੀਲੇ ਦਾ ਸ਼ੋਅ ਸੀਗਾ ਕਹਿੰਦੇ ਹੈ ਨਾ। ਤਾਂ ਉਹ ਉਹਦੇ ਤੋਂ ਕਹਿੰਦੇ ਨਹੀਂ ਜੀ, ਇੱਦਾਂ ਹੋ ਹੀ ਨਹੀਂ ਸਕਦੀ। ਕਿਉਂ ਨਹੀਂ ਭਾਈ ਹੋ ਸਕਦੀ? ਕਿਉਂਕਿ ਪੰਜਾਬ ਬਾਹਰਲੇ ਮੁਲਕਾਂ 'ਚ ਜਿੰਨੇ ਪੰਜਾਬੀ ਆ ਹੈ ਨਾ, ਉਹ ਪੰਜਾਬੀ ਸਿੰਗਰਾਂ ਨੂੰ ਹੀ ਪਿਆਰ ਕਰਦੇ ਆ। ਅਤੇ ਇਹਦੀ ਅਸਲੀਅਤ ਇਹੋ ਹੀ ਸੀਗੀ ਕਿ ਲੋਕ ਚਮਕੀਲੇ ਨੂੰ ਹੀ ਉੱਥੇ ਸੁਣਨਾ ਚਾਹੁੰਦੇ ਸੀਗੇ ਅਤੇ ਉਹਨਾਂ ਨੂੰ ਪਤਾ ਲੱਗ ਗਿਆ ਸੀ ਹਿੰਦੀ ਵਾਲਿਆਂ ਨੂੰ ਵੀ ਇੱਥੇ ਸੰਨੀ ਸੁੰਨੀ ਦਿਓਲ ਨੂੰ ਕਿਸੇ ਨੇ ਨਹੀਂ ਦੇਖਣਾ। ਉਹਨਾਂ ਦੇ ਪ੍ਰਮੋਟਰਾਂ ਨੇ ਆਪਣਾ ਡੁੰਡੀ ਡੋਰਾ ਚੱਕਿਆ ਸੀਗਾ ਕਹਿੰਦੇ, ਅਤੇ ਉਹਨਾਂ ਨੇ ਬੰਦ ਕਰ ਦਿੱਤਾ ਸੀਗਾ। ਅਤੇ ਉੱਥੇ ਚਮਕੀਲਾ ਬਾਅਦ 'ਚ ਜਦੋਂ ਚਮਕੀਲੇ ਦਾ ਸ਼ੋਅ ਹੋਇਆ ਸੀ, ਦੁਨੀਆ ਬਹੁਤ ਆਈ ਸੀ। ਇੱਦਾਂ ਹੀ ਅਮਿਤਾਭ ਬੱਚਨ ਦੀ ਵਾਰ ਨੂੰ ਵੀ ਹੋਇਆ ਸੀਗਾ। ਬਹੁਤ ਸਾਰੇ ਸਿੰਗਰਾਂ ਨਾਲ ਇੱਦਾਂ ਹੀ ਚਮਕੀਲੇ ਦੇ ਸ਼ੋਅ ਹੁੰਦੇ ਸੀਗੇ, ਜਿੱਥੇ ਚਮਕੀਲਾ ਫੁੱਲ ਬਟਾ ਫੁੱਲ ਐਨ ਜਾਣੀ ਕਿ ਚੜ੍ਹਦੀ ਕਲਾ 'ਚ ਅਤੇ ਬਾਕੀ ਉਹ ਫੇਲ ਹੁੰਦੇ ਸੀਗੇ ਇਹਨਾਂ ਦੇ ਸੰਨੀ ਸੁੰਨੀ ਦਿਓਲ ਹੋਣਾ ਦੇ ਸ਼ੋਅ। ਮੈਂ ਤੁਹਾਨੂੰ ਦੱਸੂਗਾ ਹੋਰ ਬਹੁਤ ਸਾਰੇ ਐਕਟਰ ਸੀਗੇ ਜਿਹੜੇ ਉਸ ਜ਼ਮਾਨੇ ਦੇ ਅਤੇ ਉਹਨਾਂ ਦੇ ਜਿਹੜੇ ਸ਼ੋਅ ਆ ਫੇਲ ਹੋਏ ਆ, ਅਤੇ ਚਮਕੀਲੇ ਦੇ ਸ਼ੋਅ ਉੱਥੇ ਜਿਹੜੇ ਪੂਰੇ ਸਫਲ, ਪੂਰੇ ਝੰਡੇ ਗੱਡੇ ਚਮਕੀਲੇ ਨੇ। ਸੰਨੀ ਦਿਓਲ ਤਾਂ ਪੈਰਾਂ 'ਚ ਰੋਲ ਰਲ ਕੇ ਰੱਖ ਦਿੱਤਾ ਸੀਗਾ ਚਮਕੀਲੇ ਨੇ। ਜੇ ਨਹੀਂ ਯਕੀਨ ਤਾਂ ਵੀਡੀਓ ਮੇਰੀ ਸੁਣ ਲਓ ਫਿਰ।